ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਢੋਟੀਆਂ ਪਹੁੰਚ ਚੁੱਕੇ ਹਾਂ ਜੀ ਭਾਊ ਨੋਕ ਸਿੰਘ ਕੋਲ ਜੀ। ਦੇਖੋ ਜੀ, ਅੱਜ ਵੀ ਇਹਨਾਂ ਕੋਲ ਕੋਈ 7-8 ਦੇ ਲਗਭਗ ਝੋਟੀਆਂ ਹੈਗੀਆਂ, ਨਾਲ ਮੱਝਾਂ ਵੀ ਗਾਵਾਂ ਵੀ ਆ। ਪਿਛਲਾ ਮਾਲ ਸਾਰਾ ਸੇਲ ਹੋ ਚੁੱਕਿਆ। ਚਲੋ ਰੇਟ ਨਾਲ ਹੀ ਆ, ਰੇਟ ਸਹੀ ਹੁੰਦਾ ਤੇ ਮਾਲ ਵਿਕ ਜਾਂਦਾ। ਠੀਕ ਹੈ ਜੀ। ਤੇ ਆਓ ਫਿਰ ਅੱਜ ਵਾਲੇ ਗੱਲਬਾਤ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ।
ਸਤਿ ਸ਼੍ਰੀ ਅਕਾਲ ਜੀ ਗੁਰਲਾਲ ਜੀ, ਹੋਰ ਸੁਣਾਓ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬੜੇ ਵਧੀਆ ਜੀ, ਹਾਂ ਓਕੇ ਰਿਪੋਰਟਾਂ।
ਹੋਰ ਸੁਣਾਓ ਜੀ, ਕਿਵੇਂ ਰਿਹਾ ਕੰਮ ਫਿਰ?
ਸਭ ਠੀਕ ਠਾਕ ਸੰਦੀਪ ਸਿੰਘ। ਮੈਂ ਨਾ ਕੱਲ ਆ ਭਤੀਏ ਨੇ ਪਾਈ ਉਹ ਤੇ ਅੱਧੇ ਘੰਟੇ 'ਚ ਮਾਲ ਨਿਕਲਿਆ।
ਅੱਛਾ ਜੀ,
ਅੱਧੇ ਘੰਟੇ
ਅੱਧੇ ਘੰਟੇ 'ਚ ਮੰਨ ਕੇ ਸੰਦੀਪ
ਅੱਧੇ ਘੰਟੇ।
ਮੰਨ ਗਿਆ।
ਅੱਧੇ ਘੰਟੇ 'ਚ ਮਾਲ ਨਿਕਲਿਆ। ਤੇ ਆਪਾਂ ਜਿੱਧਰ ਅੱਗੇ ਪਾਈਆਂ ਸੀ ਤੇ ਆਪਣੀ ਤਿੰਨ ਕੁ ਨਿਕਲ ਗਏ, ਤਿੰਨ ਕੁ ਦੂਜੇ ਦੇ ਨਿਕਲ ਗਏ ਸੀ। ਤੇ ਗੱਲ ਕਾਹਦੀ ਸੰਦੀਪ ਸਿੰਘ, ਵਿਕਦਾ ਭਾਅ ਵਾ, ਵਿਕਦਾ ਭਾਅ ਹੀ ਆ।
ਵਿਕਦਾ ਭਾ ਬਸ ਬਸ ਬਸ,
ਤੇ ਭਾਅ ਆਪਾਂ ਛੋਟੇ ਛੋਟੇ ਕਰਨੇ ਆ।
ਬਾਕੀ ਬਾਕੀ ਸੰਦੀਪ
ਛੋਟੇ ਛੋਟੇ।
ਹਾਂ
ਭਾਜੀ, ਜਿੱਦਾਂ ਦੀ ਚੀਜ਼ ਆ ਉਦਾਂ ਦਾ ਤੈਨੂੰ ਪਤਾ ਮੁੱਲ ਹੁੰਦਾ।
ਹਾਂਜੀ, ਉਧਰ ਆ ਭਾ ਬਸ ਬਸ।
ਹਾਂ, ਉਹ ਤੈਨੂੰ ਦੱਸੀ ਗੱਲ,
ਬਾਕੀ ਐ ਨਾ ਤੁਹਾਨੂੰ ਪਤਾ ਹੀ ਜੀ, ਭਾਅ ਨਾਲ ਹੀ ਆ ਸਾਰਾ ਕੁਝ
ਬਹਾਨਾ
ਭਾਅ ਨਾਲ ਹੀ ਦਿੰਦਾ
ਹਨਾ।
ਭਾਨਾ
ਨਿਆਣਾ ਕੋਈ ਵੀ ਨਹੀਂ ਇਸ ਦੁਨੀਆ ਤੇ, ਭਾਅ ਨਾਲ ਹੀ ਬਸ।
ਹਾਂ, ਭਾਅ ਨਾਲ ਹੀ ਆ, ਜਵਾਕ ਕੋਈ ਨਹੀਂ, ਸਭ ਟ੍ਰੇਨਡ ਆ,
ਹਾਂਜੀ ਹਾਂਜੀ।
ਬਸ।
ਟ੍ਰੇਨਡ ਪਿੱਛੋਂ।
ਬਾਕੀ ਜਿੰਨਾ ਦੁੱਧ ਆ ਜੋ ਹੋਇਆ ਆਪਣਾ ਐ ਉਹ ਕਲੀਅਰ ਦੱਸਣੀ ਗੱਲ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਅੱਜ ਕਿੰਨੇ ਬਾਈ ਜੀ ਫਿਰ?
ਅੱਜ ਆਪਣੇ ਕੋਲ ਸੰਦੀਪ ਜੀ ਮਤਲਬ ਹੈਗੀਆਂ ਵਾ ਪੰਜ ਮੱਝਾਂ ਵਾ ਤੇ ਇੱਕ ਗਾਂ ਵਾ, ਛੇ ਪਹੂ ਆਪਣੇ ਕੋਲ।
ਹਾਂਜੀ, 6 ਪਸ਼ੂ ਹੈਗੇ ਆ। ਕਰੀਏ ਸ਼ੁਰੂ ਫਿਰ, ਦੱਸੋ ਫਿਰ ਨੀਲੀ ਬਾਰੇ।
ਹਾਂਜੀ ਕਰੀਏ। ਆ ਜਿਹੜੀ ਆਪਣੀ 2.5 ਮਹੀਨਿਆਂ ਦੀ ਚੈੱਕ ਪਾਸ ਆ, ਇਹਦੇ ਥੱਲੇ 10 ਕਿਲੋ ਦੁੱਧ ਹੀ ਆ।
ਹਾਂਜੀ, ਇਹ 10 ਕਿਲੋ ਦੁੱਧ ਹੈਗਾ,
ਐ ਚਵਾ ਦੇਣਾ ਜਿਹੜਾ ਤੇ ਦੱਸੀ 11 ਕਿਲੋ ਭਾਵੇਂ ਜਾਈਏ, ਪਰ ਜੋ ਇਹਦੇ ਥੱਲੇ 10 ਕਿਲੋ।
ਬਸ ਠੀਕ ਆ।
ਐ ਅਗਲਾ ਜਿੰਨੇ ਭੈਣ ਭਰਾ ਨੇ ਦੋ ਟੰਗ ਤਿੰਨ ਟੰਗ ਥੱਲੀਆਂ ਕਰੇ।
ਖੋਲੋ ਖੋਲੋ ਜੀ। ਦੇਖੋ 3 ਮਹੀਨੇ ਗੱਭਣ, 10 ਕਿਲੋ ਦੁੱਧ, ਢਾਈਆਂ ਮਹੀਨੇ ਚੈੱਕ ਬਾਸ
ਐ 2.5 ਮਹੀਨਿਆਂ ਦੀ ਚੈੱਕ ਪਾਸ,
ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ।
ਤੋਰੋ ਕਰਾਂ ਦੀ। ਬੱਚਾ ਤਾਂ ਨਹੀਂ ਹੋਣਾ ਜੀ?
ਨਹੀਂ, ਬੱਚਾ ਨਹੀਂ ਹੈਗਾ।
ਨਹੀਂ ਬੱਚਾ ਨਹੀਂ ਇਹਦੇ ਮਗਰ।
ਵੇਖੋ
ਪੂਰੀ ਐਨ ਨਿਸ਼ਾਨ ਹੈਗੇ ਆ।
ਇਹ ਲੇਵਾ ਵੇਖੋ, ਮੈਂ ਤਾਂ ਵਾਕਈ ਗੱਲ ਦੁੱਧ ਵਾਲੀ ਮੱਝ ਜੀ, ਕਮਾਲ ਦੀ ਮੈਂ ਜੀ।
ਹਾਂ ਮੈਂ ਨਾ ਕਮਾਲ ਦੀਆਂ ਬਾਤਾਂ ਤੇ। ਹਾਂ
ਹਾਂ, ਬੁਲਾ ਲੈ ਇੱਕ ਮਿੰਟ ਰੁਕੀਏ ਮਾੜਾ ਜਿਹਾ ਨਾ, ਥੱਲੇ ਖਾ ਜਿਹੜੇ ਥੋੜਾ ਕਰੇ ਬਸ। ਬਸ ਠੀਕ ਆ ਜਾਓ, ਲਿਆਓ ਕਰਾ ਓਕੇ। ਚੁਆ ਪਸਮਾ ਪਾਉ ਜੀ ਫਿਰ
ਮੈਂ ਨਾ ਇੱਕ ਨੰਬਰ ਸੰਦੀਪ ਸਿੰਘ ਤੇ, ਇੱਕ ਨੰਬਰ ਤੇ ਕੋਈ ਘੂਰ ਨਹੀਂ, ਛਿੱਟਾ ਨਹੀਂ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ।
ਇੱਕ ਨੰਬਰ। ਠੀਕ ਹੈ, ਬਸ ਠੀਕ ਹੈ। ਲਓ ਤੋਰੋ ਤੋਰੋ ਘੱਟ ਕੋਈ ਨਹੀਂ।
ਬਸ ਬਸ ਬਸ, ਕਮਰੀ ਕੈਮਰੇ ਤੋਂ ਡਰਦੀ ਕੋਈ ਜੀ ਜੀ।
ਆ ਆ ਆ
ਬੰਦ ਬੰਦ ਬੰਦ।
ਕੈਮਰੇ ਤੋਂ ਨਾ
ਹਾਂ, ਬੰਦ।
ਬੰਦ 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 ਬੰਦ।
ਡਰਦੀ
ਹਾਂ, ਇਹ ਮੱਝ ਦੁੱਧ ਵਾਲੀ ਹੈ ਜੀ।
ਮੈਂ ਨਾ ਸੰਦੀਪ ਜਿੱਦਣ ਲਈ ਸਾਨੂੰ ਆਪ ਨੂੰ ਯਕੀਨ ਨਹੀਂ, ਅਗਲੇ 10 ਕਿਲੋ ਦੁੱਧ ਦੱਸਦੇ, ਸਾਨੂੰ ਯਕੀਨ ਨਹੀਂ, ਫਿਰ ਦੋ ਡੰਗ ਆਪਾਂ ਉਹਦੇ ਘਰੇ ਚੋਈ ਆ, ਕੋਈ ਟੀਕਾ ਨਹੀਂ ਵੱਟਾ ਨਹੀਂ, ਉਸ ਤਰ੍ਹਾਂ ਹੀ ਬਸ।
ਹਾਂਜੀ, ਹਾਂ ਹਾਂ ਬਿਲਕੁਲ, ਉਸ ਤਰ੍ਹਾਂ ਹੀ ਬਸ।
ਹਾਂਜੀ ਹਾਂਜੀ।
ਤੇ ਭੋਲੀ ਰੂ ਵਰਗੀ ਬੋਲ।
ਹਾਂ ਹਾਂਜੀ,
ਇਹ ਸੰਦੀਪ ਸਿੰਘ ਭਾਵੇਂ ਆਪਾਂ ਇਹਦਾ 75 ਕਰੀਏ, ਇਹ ਆਪਾਂ 70 ਚੋਂ ਦੋ ਢਾ ਦੇਣੇ ਆ।
ਚਲੋ
60
ਜੋ ਲੈਣਾ ਵਾ ਆ ਲੈਣਾ ਵਾ ਜੋ, ਹਾਂ ਉਹ ਚ ਛੋੜ ਹੀ ਆ, ਛੋੜ ਹੀ ਉਹ ਚੋਂ ਬਸ।
ਬਸ ਲੈਣਾ ਛੋੜ ਹੀ ਹੋਣੀ ਆ। ਲੋ ਛੋੜ ਹੀ ਹੋਣੀ ਆ, ਕੁਛ ਨਹੀਂ ਹੋਣਾ।
ਹਾਂਜੀ ਹਾਂਜੀ।
60,000।
500 ਕਰ ਦੇ, 1000 ਕਰ ਦੋ, ਇਹਨਾਂ ਦੀ ਮਰਜ਼ੀ।
ਹਾਂ ਉਹ ਚ ਛੋੜ ਛਪਾਈ ਆ ਬਸ। ਹਾਂਜੀ ਹਾਂਜੀ ਵੀਰ ਜੀ।
ਚਲੋ ਠੀਕ ਆ, ਤੇ ਆ ਜਾਓ ਪਰਲੇ ਪਾਸੇ। ਇਹ ਗੱਭਣ ਹੈ ਜੀ, ਇਹ
ਆ ਗੱਭਣ ਆ, ਇਹ ਆਪਣੀ ਮਤਲਬ 8-10 ਦਿਨ ਖੜਦੀ ਆ।
ਲੈ ਜੂ ਹਨਾ।
ਹਾਂਜੀ ਹਾਂਜੀ।
ਹਾਂ ਗੁਰਲਾਲ, ਇਹ ਵੀ ਖੋਲ।
ਮੈਂ ਖੋਲਦਾ ਇੱਕ ਹੈ, ਛਾਵੇਂ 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 ਰੱਖ।
ਕੋਈ ਨੀ, ਕੋਈ ਨੀ। ਲਓ ਜੀ, ਇਹ ਵੀ ਦੇਖੋ ਕਰਾ ਜੀ। ਆ ਗਏ।
ਇਹ ਲੈ ਲੈ ਐਵਰੇਜ ਬੰਦੀ ਦੋ ਕੇ ਪਸ਼ੂ ਵਿਕ ਜਾਂਦੇ ਰੋਜ਼
ਹਾਂ, ਆਰਾਮ ਨਾਲ ਵਿਕ ਜਾਂਦੇ ਜੀ।
ਦੋ ਦੋ ਹਨਾ।
ਹਾਂ, ਵਾਢੀਆਂ ਦੇ ਵਿੱਚ ਰੁਕਿਆ ਇਹ ਕੰਮ ਥੋੜਾ ਜਿਹਾ, ਉਦੋਂ ਭੈਣ ਭਰਾ ਇੱਕ ਤੂੜੀ ਦਾਣਾ ਸਾਹਮਣੇ ਹੁੰਦੇ ਆ।
ਹਾਂ, ਆ ਤੂੜੀ ਪਰ ਆ ਉਹ ਵੀ ਜ਼ਰੂਰੀ ਆ ਨਾ, ਸਾਲ ਦੀ ਮਿਹਨਤ ਕਿ ਨਹੀਂ ਜੀ?
ਹਾਂਜੀ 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 ਹਾਂਜੀ।
ਹਾਂਜੀ, ਫਿਰ
ਇਹ ਭਾਵੇਂ ਮਤਲਬ 85 ਮੰਗੀ, 80 ਮੰਗੀਏ, ਇਹ ਆਪਾਂ ਮਤਲਬ 74,000 ਚੋਂ ਛੋੜ ਛੱਪਾ ਕਰ ਦਾਂਗੇ। ਹਾਂਜੀ ਹਾਂਜੀ ਹਾਂ ਹਾਂ
74,000 ਛੋੜ ਹੋਊਗੀ ਜੀ, ਉਹ ਨਹੀਂ ਛੋੜ ਨਹੀਂ
74,000।
ਹਾਂਜੀ ਹਾਂਜੀ, ਛੋੜ ਛੱਪਾ 74,000 ਚੋਂ ਕਰ ਦਾਂਗੇ।
ਹੋਊਗੀ, ਬਸ ਠੀਕ ਆ। ਤੇ ਆਹ ਜੀ
ਆਪਾਂ ਸੰਦੀਪ ਸਿੰਘ ਰੇਟ ਹੀ ਉਹ ਕਰਨੇ ਜੋ ਲੈਣੇ, ਛੋੜ ਛੱਪਾ ਖੁਸ਼ੀ ਨਾਲ ਕਰ ਦਾਂਗੇ।
ਲੈ, ਬਸ ਠੀਕ, ਖੁਸ਼ੀ ਦਾ ਹੋਣਾ।
ਹਾਂਜੀ ਹਾਂਜੀ।
ਇਹ ਵੀ ਗੱਬਣਾ, ਹਾਂ,
ਇਹ ਵੀ ਗੱਭਣ ਆ, ਇਹ ਵੀ ਕੋਈ ਮਤਲਬ 5-7 ਦਿਨ ਖੜਦੀ ਆ।
5-7 ਦਿਨ ਲਊਗੀ ਹਨਾ।
ਹਾਂਜੀ ਹਾਂਜੀ।
ਇਹ ਵੀ ਤੋਰੋ। ਲਓ ਜੀ, ਇਹ ਵੀ ਦੇਖੋ ਕਰਾਂ ਦੇ, ਵੇਖੋ।
ਖੋਲ ਖੋਲ, ਟਿੱਪਣ ਚ ਬੜੀ ਪੋਲੀ ਆ।
ਅੱਛਾ ਜੀ, ਠੀਕ ਆ।
ਹਾਂ,
ਰੂਹਾਂ ਤੇ ਮੈਂ ਨਾ ਭੁੱਲ
ਰੂ ਬਸ ਠੀਕ ਆ। ਆ ਸੂਆ ਤੀਜਾ ਲਾ ਲਓ, ਚੌਥਾ ਲਾ ਲਓ, ਪੰਜਵਾਂ ਲਾ ਲਓ, ਤੁਹਾਡੇ ਸਾਹਮਣੇ ਕਿ ਨਹੀਂ ਜੀ?
ਆ ਕੋਈ ਆਪਦਾ ਸੂਆ ਆਪਦਾ ਮਤਲਬ ਤੀਜੇ ਕਾ ਹੈ, ਕੋਈ ਆਪਦਾ ਕਿਆ ਲਾ।
ਆ ਜਿੱਦਾਂ ਮਰਜ਼ੀ ਲੈ ਜੀ।
ਹਾਂਜੀ ਹਾਂਜੀ ਹਾਂਜੀ।
ਆ ਜਾਓ। ਮਿਲੀ ਜਾਂਦੀਆਂ ਮਈਆਂ ਕਿ ਨਹੀਂ ਜੀ?
ਹਾਂ, ਮਿਲੀ ਜਾਂਦੀਆਂ ਵਾਕਿਆ ਸਹੀ ਗੱਲ, ਥੋੜਾ ਬਹੁਤਾ ਫਿਰ ਤੁਰ ਕੇ ਮਿਲੀ ਜਾਂਦਾ।
ਹਾਂ, ਬਸ ਜੀ, ਬਸ ਬਸ। ਹਾਂਜੀ,
ਇਹ ਵੀ ਆਪਣਾ ਕੀ ਨਾਮ ਆ, 73,000, 73,000 ਚ ਛੋੜ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ ਖੁਸ਼ੀ।
73,000 ਕਰਦਾ ਛੋੜ, ਚਲੋ ਠੀਕ ਆ।
ਹਾਂਜੀ।
ਤੇ ਆਹ ਜੀ,
ਤੇ ਇਹ ਆਪਾਂ ਕੀ ਚੱਕਰ ਆ, ਇਹਦਾ ਨਾ ਅਗਲਾ ਥਣ ਜਿਹੜਾ ਵਾ ਉਹ ਮਤਲਬ ਨਹੀਂਗਾ ਪਰਲਾ ਚੱਲਦਾ।
ਆੜਾ ਵੀ
ਤੇ ਹਾਂਜੀ, ਇਹਦੇ ਥੱਲੇ ਉਹ ਬੱਚਾ ਆਪਾਂ ਠਾ ਕੇ ਵਿਖਾ ਦਿੰਨੇ ਆ, ਕੀ ਨਾਮ ਆ,
ਠੀਕ ਆ। ਅੱਛਾ, ਆ ਨਹੀਂ ਗਿਆ,
ਆੜ
1.5-2 ਮਹੀਨੇ ਦਾ ਉਹ ਪਰਲਾ ਬੱਚਾ, 2 ਮਹੀਨੇ ਦਾ ਲਾ ਲਈ।
ਦਿਖਾਈ ਦੇ ਮਾੜੇ
ਇਹਦੇ ਥੱਲੇ ਜਿਹੜਾ ਦੁੱਧ ਆ ਮਤਲਬ ਜਿਹੜਾ ਵਾ 9 ਦੇ ਤੇ 10 ਦੇ ਵਿੱਚ ਆ, 9 ਤੋਂ ਬਾਹਰ ਆ।
ਤੇਲਾ, ਬਸ ਠੀਕ ਆ।
ਤੇ ਇਹ ਪੋਲੀ ਤੇ ਹਾਂਜੀ
ਮੈਂ ਬਹੁਤ ਵੱਡੀ ਹੈ ਨਾ ਜੀ। ਤੇ ਖੋਲ ਕਰ ਲਾ ਫਿਰ ਇਹਨੂੰ ਵੀ,
ਮੈਂ ਚੰਗੀ ਏ।
ਖੋਲ ਖੋਲੀ ਕਰਾ,
ਖੋਲ ਕਰ ਲਾ। ਲਓ ਵੇਖੋ ਕਰਾ ਦੇ, ਉਧਰ ਨੂੰ ਤੋਰ ਲਓ, ਉਧਰ।
ਉੱਥੋਂ ਤਾਂ ਆਏ ਨੂੰ ਤੋਰ ਲਾ, ਛਾਵੇਂ ਹੈ ਤੋਰ, ਹੈ ਨੂੰ ਤੋਰ ਲਾ।
ਆ ਕਰ ਮਾਲਕੀ, ਭਾਂਡਾ ਬੜਾ ਲੱਗਾ ਵੇਖੋ।
ਹਾਂ, ਲੇਵਾ ਦੇਖੋ, ਥਾਣ ਵੇਖੋ ਕਿ ਨਹੀਂ ਬਿਰਲੇ ਲੱਗਾ।
ਰਾਤ ਤੇ ਆਹ ਦੋ ਤੇ ਦੂਜੇ ਲੱਗੇ ਨੇ, ਇਹੋ ਲੱਗੀਆਂ ਤੇ ਰਾਤ ਹਨੇਰੇ ਹੋਈ ਹੋਈਆਂ ਸੀ, 12 ਵੱਜ ਜਾਣੇ ਆਉਂਦੇ ਜਾਂਦੇ ਨੂੰ।
ਹਾਂ ਠੀਕ ਆ। ਹਾਂ,
ਤੇ ਮਤਲਬ ਐ ਕਿਤੇ ਭੋਰਾ ਟਾਈਮ ਨਹੀਂ ਲੱਗਿਆ ਫਿਰ ਮੈਂ ਕੱਲ ਨੂੰ ਗੱਲਾਂ ਤੇ ਸੱਚਾਈ ਦੱਸਣੀ ਸੰਦੀਪ ਸਿੰਘ ਜੋ ਹੈਗਾ।
ਨਾ ਨਾ, ਸਹੀ।
ਹਾਂ, ਆਪਾਂ ਇੱਥੇ 10 ਦਸੀਏ ਨਿਕਲੇ 7 ਕਿਲੋ, ਉਹ ਗੱਲ ਨਹੀਂ।
ਨਹੀਂ ਨਹੀਂ, ਨਾ ਨਾ, ਉਹਦਾ ਫਾਇਦਾ ਨਹੀਂ, ਨਹੀਂ ਫਾਇਦਾ।
ਇੱਥੇ ਬੰਨ, ਇੱਧਰ ਬੰਨ, ਇੱਥੇ ਪਰਾਂ ਬੰਨ, ਇੱਥੇ ਬੰਨ।
ਬੰਦ ਬੰਦ। ਹਾਂਜੀ, ਫਿਰ
ਇਹਦਾ ਆਪਾਂ ਭਾਵੇਂ ਮਤਲਬ ਕੀ ਨਾ 65 ਮੰਗੀਏ, 60 ਮੰਗੀਏ, ਇਹ ਆਪਾਂ ਨਾ ਹਾਂ ਨਾ ਜਿਹੜੀ ਆ 53,000 ਦੀ
ਜਾਣ ਦੋ, ਬਸ ਠੀਕ ਆ।
ਹੈ ਕਿ ਨਹੀਂ ਮੁੱਲ ਉੜਦੀਆਂ ਵਾਲੇ ਸੱਜਰ ਆ।
ਪਰ ਮੈਂ ਨਾ ਬਿਲਕੁਲ ਜਾਇਜ਼ ਸੱਜਰ ਹੀ ਆ, 53,000 ਦੀ ਮੈਂ 9 ਕਿਲੋ ਦੁੱਧ ਆ।
ਉਹ ਬੱਚਾ ਮਗਰੋਂ ਵਿਖਾ ਦਿੰਦੇ ਆ, ਐ ਸੱਜਰ ਹੀ ਆ, 1.5-2 ਮਹੀਨੇ ਸੂਆ ਤੇ ਭੋਲੀ ਆ
ਨਹੀਂ ਨਹੀਂ, ਉਹ ਲੈ ਜਾਣਾ ਬਣੀ ਆ।
ਤੁਹਾਨੂੰ ਪਤਾ 50-50 ਤੇ ਦੋ ਤਾਂ ਤੁਹਾਨੂੰ
ਤੇ 9 ਤੋਂ ਬਾਹਰ ਦੁੱਧ ਆ। ਬਾਕੀ
ਮਿਲ ਜਾਂਦੀ ਹੈ
ਪਤਾ ਹੀ ਆ।
ਸੰਦੀਪ ਸਿੰਘ ਹੁਣ ਵੇਖ ਲਾ, ਮਲਹਾ ਤੂੜੀ ਪੈਣ ਡਈ ਆ। ਅੱਜ ਹਰਿਆ ਢੇਰੀ ਕੇ ਲਿਆਂਦਾ ਵਾ, ਪਹਿਲੇ ਦਿਨ ਸ਼ੁਰੂਆਤ ਕੀਤੀ ਆ ਤੇ ਤੂੜੀ ਪੈਣ ਡਈ ਆ।
ਪੈਂਦੀ ਪਈ ਆ ਬਸ। ਆ ਤੂੜੀ ਹੈ ਹੀ ਤੂੜੀ ਆ, ਵੇਖ ਲਓ ਤੂੜੀ ਆ ਬਾਪ ਹੋ ਜਾਣਾ ਗਾਜਾ ਗੋਜਾ ਵਾਧੂ ਹੁਣ।
ਹਾਂਜੀ, ਤੇ ਆ ਜਿਹੜੀ ਆ ਇਹ ਮਤਲਬ ਆਪਾਂ ਲਿਆਂਦੀ ਨੂੰ 3 ਕੁ ਦਿਨ ਹੋ ਗਏ, ਉਹਨਾਂ ਘਰੇ ਤੇ ਬਿਨਾਂ ਟੀਕੇ ਤੋਂ ਮਿਲਦੀ ਸੀ ਤੇ ਆਪਣੇ ਘਰੇ ਇਹ ਟੀਕਾ ਲੈਂਦੀ ਆ।
ਹਾਂਜੀ ਹਾਂ, ਤੋਕੜ ਗੱਬਣਾ ਕੱਲੀ ਤੋਕੜ।
ਨਹੀਂ, ਇਹ ਗੱਭਣ ਨਹੀਂ, ਤੋਕੜ ਆ ਕੱਲੀ ਕੱਲੀ।
ਠੀਕ ਆ। ਇਹ ਵੀ ਖੋਲੀ। ਦੁੱਧ ਕਿੰਨਾ ਜੀ?
ਹਾਂਜੀ, ਇਹਦੇ ਥੱਲੇ ਦੁੱਧ ਸੰਦੀਪ ਸਿੰਘ ਦੱਸਣ ਨੂੰ ਭਾਵੇਂ 7 ਕਿਲੋ ਦੱਸੀਏ, ਇਹਦੇ 6 ਕਿਲੋ ਪੱਕਾ ਦੁੱਧ ਆ।
ਹਾਂਜੀ, 6 ਕਿਲੋ ਪੱਕਾ।
ਹਾਂ,
ਲਓ ਜੀ, 6 ਕਿਲੋ ਪੱਕਾ ਤੇ ਵੱਡੀ ਝੋਟੀ ਆ ਨਾਲੇ।
ਜਿੱਥੇ ਕਰਮ ਵਾਲੀ ਚੱਲ ਗਈ ਉਹਨਾਂ ਘਰੇ ਤੇ ਟੀਕਾ ਲੈਂਦੀ ਨਹੀਂ, ਤੇ ਆਪਣੇ ਘਰੇ ਲੈਂਦੀ, ਜਿੱਥੇ ਚੱਲ ਗਈ ਉੱਥੇ ਦਿਹਾੜੀ ਡੰਗ ਨੂੰ ਟੀਕਾ ਛੱਡ ਜੂਗੀ।
ਨਹੀਂ ਬਿਲਕੁਲ ਜੀ, ਬਿਲਕੁਲ। ਆ ਦੇ ਠੀਕ ਆ।
ਚੋਣ ਚ ਸੰਦੀਪ ਪੋਲੀ ਇੱਕ ਧਾਰ ਦਾ ਫਰਕ ਨਹੀਂਗਾ, ਐ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਅੱਛਾ ਠੀਕ ਆ। ਅੱਛਾ ਠੀਕ ਆ। ਹਾਂਜੀ
ਤੇ ਮੁੱਲ ਉੜਦੀਆਂ ਵਾਲਾ ਕਰਨਾ ਹੀ, ਇਹ ਆਪਾਂ ਜੋ ਮਰਜ਼ੀ ਮੰਗੀ ਜਾਈਏ, ਇਹ 55,000 ਚ ਛੋੜ ਛੱਪਾ ਕਰ ਦਾਂਗੇ।
ਬਸ ਠੀਕ ਆ।
ਮਤਲਬ ਮੱਝ 'ਚ ਕੋਈ ਕਮੀ ਨਹੀਂ ਵੇਖ, ਉੱਚੀ ਲੰਮੀ।
ਜਾਨ ਨਹੀਂ ਵੱਡੀ ਨਹੀਂ, ਪੂਰੀ ਵੱਡੀ ਮੈਂ ਆ ਜੀ।
ਤੇ ਬਾਕੀ ਅੱਗੇ ਕੀ ਕਿਸਮਤ ਆ ਕਿਸੇ ਦੀ, ਉਹਨਾਂ ਇਹ ਗੱਲ ਦੱਸੀ ਕਿ ਇਹਨੂੰ 15 ਦਿਨ ਹੋ ਗਏ ਇਹਨੂੰ ਟੀਕਾ ਭਰਾਇਆ ਵਾ, ਅੱਗੇ ਆਪਦੀ ਕਿਸਮਤ ਕਿਸੇ ਦੀ।
ਹਾਂ, ਗਾਂ ਕਿਸਮਤ ਕਿਸਮਤ
ਅੱਗੇ ਕਿਸਮਤ।
ਹਾਂਜੀ ਹਾਂਜੀ।
ਤੇ ਗਾਂ ਆ ਗਈ ਹੁਣ।
ਤੇ ਅਗਾ ਖੋਲੀ,
ਇਹ ਗੱਭਣਾ।
ਇਹ ਗਿਫਟ ਹੀ ਆ, ਇਹ ਗਿਫਟ ਹੀ ਆ, ਗਿਫਟ
ਇਹ ਗੱਭਣ ਆ, ਇਹ
ਹਾਂਜੀ
ਆ।
ਆਪਣੀ 5 ਮਹੀਨਿਆਂ ਦੀ ਚੈੱਕ ਪਾਸ ਆ, ਦੋਵੇਂ ਟਾਈਮ ਮਿਲਦੀ ਆ 2 ਕਿਲੋ ਦੁੱਧ ਉਹ ਵੇਲੇ, 2 ਕਿਲੋ ਉਹ ਵੇਲੇ, ਉਹ ਵੀ ਆ ਤੂੜੀ ਤੇ ਹੀ।
ਲੋ ਠੀਕ ਆ।
ਹਾਂ, ਚੱਲ ਪੰਜਾਂ ਦੀ
5.5 ਮਹੀਨਿਆਂ ਦੀ ਆ ਜਿਹੜੀ।
ਚੱਲ ਪੰਜਾਂ
ਲਾ, ਪੰਜਾਂ ਦੀ।
ਪੰਜਾਂ ਦੀ ਲਾਓ, ਪੰਜਾਂ ਦੀ ਲਾਓ।
ਮਹੀਨੇ, ਪੰਜਾਂ ਮਹੀਨੇ। ਲਓ ਜੀ, 4 ਕਿਲੋ ਦੁੱਧ ਆ ਜੀ, 2 ਕਿਲੋ ਉਸ ਟਾਈਮ, 2 ਕਿਲੋ ਉਸ ਟਾਈਮ।
ਜਿਹਨੇ ਬਾਕੀ ਜਿਹਨੇ ਮੇਰੇ ਭੈਣ ਭਰਾ ਨੇ ਕੋਈ ਹੱਥ ਪਾਉਣਾ, ਅਗਲਾ ਆਪਦਾ ਡਾਕਟਰ ਲਈ ਜਾਵੇ, ਤਸੱਲੀਆਂ ਕਰੇ ਆਪਣੀ।
ਬਸ ਬਸ ਬਸ, ਬਿਲਕੁਲ ਬਿਲਕੁਲ ਬਿਲਕੁਲ। ਆ ਵੇਖੋ ਕਰਾ ਦੇ, ਵੈੜ ਵੀ ਥੋੜੀ ਉੱਚੀ ਲੰਮੀ ਨਾਲ। ਆ ਜਾਓ, ਲਿਆਓ ਜੀ।
ਚੁਆਈ ਬੜੀ ਸੂਤ ਆ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਐ ਨਾ ਕਰੀਏ।
ਨਹੀਂ ਨਹੀਂ ਠੀਕ ਹੈ। ਆ ਜਾ ਗੁਰਲਾਲ, ਲਾਸਟ ਪੀਸ ਹੀ ਹੈ ਜੀ,
ਲਾ ਲਾ ਲਾ।
ਇਹ ਗਿਫਟ ਹੀ ਆ ਤੇ ਗਿਫਟ ਹੀ ਆ।
ਗਿਫਟ ਹੀ ਹੈ ਜੀ ਹੁਣ।
ਇਹ ਬਾਕੀ ਇਹਦੀ ਇੰਨੀ ਕੁ ਗਾਂ, ਇਹ ਪਹਿਲੇ ਸੂਏ ਅਰਕਾਂ ਦੀ ਤੇ ਗਾਂ ਦੂਜੇ ਸੂਏ ਲਈ ਇਹ ਗੱਭਣ ਆ ਸੰਦੀਪ ਸਿੰਘ।
ਠੀਕ ਆ।
ਤੇ ਮੇਰੇ ਹਿਸਾਬ 'ਚ ਇਹ ਬਰੀਡ ਜਿਹੜੀ ਇਹ ਸੂੰਦਿਆਂ ਤਾਈਂ ਵੀ ਮੇਰੇ ਹਿਸਾਬ 'ਚ ਦੁੱਧ ਦੇਈ ਜਾਣਾ ਇਹਨੇ।
ਦੁੱਧ ਦੇ ਹੀ ਜਾਣਾ। ਬਸ ਬਸ ਬਸ।
ਹਾਂਜੀ, ਤੇ ਮੰਗਣ ਨੂੰ ਭਾਵੇਂ ਇਹਦਾ ਆਪਾਂ ਨਾ 30 ਮੰਗੀਏ, 25 ਮੰਗੀਏ, ਇਹ 20,000 ਚੋਂ ਛੋੜ ਛੱਪਾ ਕਰ ਦਾਂਗੇ, ਕਰ ਦਾਂਗੇ।
ਇਹ ਕਰ ਦੋ ਨਾਲ ਹੀ 2000
ਚੱਲ ਜਾਣ ਦੇ, ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨੀ।
ਜਾਨ ਦੋ 18,000 ਦੀ ਜਾਨ,
ਹਾਂਜੀ
18,000,
ਮੋਜ ਲਾਊ ਕੋਈ ਜਾ ਕੇ।
ਹਾਂਜੀ ਹਾਂਜੀ। ਹਾਂ, ਮੈਂ ਨਜ਼ਾਰੇ ਲਊਗਾ, ਨਜ਼ਾਰੇ ਲਊਗਾ ਤੇ ਜਿਹਨੇ ਭੈਣ ਭਰਾ ਨੇ
ਬਸ
18,000 ਚੋਂ 200 ਰੁਪਿਆ ਛੋੜ,
ਖੜਨੀ, ਅਗਲਾ ਆਣ ਕੇ 2 ਟਾਈਮ ਚੋਵੇ।
ਬਸ
ਹਾਂ,
18,000 ਚੋਂ।
18,200 ਛੋੜ।
18,000 ਚੋਂ 200 ਰੁਪਇਆ ਛੋੜ। ਫੋਨ ਉਹ ਮੇਰਾ ਭੈਣ ਭਰਾ ਕਰੇ, ਰੇਟ ਉੜਦੀਆਂ ਵਾਲਾ ਪਾਇਆ ਤਾ ਸਾਰੀਆਂ ਦਾ ਹੀ।
ਬਸ ਠੀਕ ਆ। ਬਸ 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 ਬਿਲਕੁਲ।
ਬਾਕੀ ਸੰਦੀਪ ਵੀਰ, ਜਿਹੜਾ ਫੋਨ ਤੇ ਫੇਰ ਰੇਟ ਕਰੀ ਜਾਣਾ, ਉਹਦਾ ਕੋਈ
ਨਹੀਂ ਨਹੀਂ, ਉਹ
ਨਹੀਂ, ਰੇਟ ਹੀ ਆਪਾਂ ਮਤਲਬ
ਫਾਇਦਾ ਨਹੀਂ।
ਆ ਜੈ ਬਿਲਕੁਲ ਸਹੀ ਹੈ, ਉੱਠਦੇ ਰੇਟ ਪਾਏ ਆ ਬਸ ਛੋਟੇ ਛੋਟੇ।
ਜਾਇਜ਼ ਪਾਏ ਸੰਦੀਪ ਸਿੰਘ ਦੇ। ਹਾਂ, ਹਾਂਜੀ ਹਾਂਜੀ ਹਾਂਜੀ। ਹਾਂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਉੜਦੀਆਂ ਵਾਲੇ ਮੁੱਲ ਮੇਰੇ ਭਰਾਓ ਪਾਤੇ ਜੋ 18,000 ਦੀ ਪਹਿਲਣ ਵੈੜ, 5 ਮਹੀਨੇ ਚੈੱਕ ਪਾਸ, 4 ਕਿਲੋ ਦੁੱਧ, ਜਿਹਨੇ ਖੜਨੀ ਆ ਦੋਵੇਂ ਟਾਈਮ ਅਗਲਾ ਚੋ ਕੇ ਵੇਖੇ।
ਆ 4 ਕਿਲੋ ਦੁੱਧ ਬਸ ਬਸ।
ਕੋਈ ਇਹ ਗਾਂ ਨਹੀਂ ਇੱਕ ਕੋਈ ਵੀ ਪਹੂ।
ਪਸ਼ੂ ਕੋਈ ਵੀ ਬਿਲਕੁਲ
ਤੇ ਜਿਹੜਾ ਆਪਣਾ ਗੱਭਣ ਆ ਉਹ ਆਪਦਾ ਨਰਕ ਪਰਖ
ਨਾ
ਨਰਕ ਕਰਕੇ
ਭਰਾ ਕੇ,
ਬਸ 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 ਬਸ
ਖੜੇ।
ਠੀਕ ਨਹੀਂ ਗੱਲ?
ਜੀ ਬਸ।
ਕਿਉਂ ਅਸੀਂ ਚੈੱਕ ਪੂਰੀਆਂ ਆਪਦੀਆਂ, ਜਿਹਨੇ ਪੈਸੇ ਲਾਈ ਤੋਂ ਤਾਂ ਆਪਦੇ ਵਾਸਤੇ ਲਿਆਈ ਦੀਆਂ।
ਬਸ ਜੀ, ਬਸ ਬਸ ਕਰਮ ਵਾਲਾ ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹਦੇ ਗਾਂਹ ਕਰਮਾਂ ਨਾਲ ਜਿੱਥੇ ਇਹਨਾਂ ਦਾ ਦਾਣਾ ਪਾਣੀ ਵਿਚਾਰੀਆਂ ਦਾ। ਹਾਂਜੀ, ਸਭ ਠੀਕ ਠਾਕ, ਮਹਾਰਾਜ ਕਿਰਪਾ ਕਰੇ।
ਹੋਰ ਜੀ ਫਿਰ ਚਲੋ ਐਂ ਹੀ ਹੈ, ਕਿਰਪਾ ਕੰਮ ਚੱਲੀ ਜਾਂਦਾ ਕਿ ਨਹੀਂ ਜੀ?
ਹਾਂਜੀ, ਮਹਾਰਾਜ ਬੜਾ ਵਧੀਆ ਆਂਦੇ ਹੁੰਦੇ, ਆਰੇ ਲੱਗੇ ਭਰਾਵਾ, ਆਰੇ ਲੱਗੇ ਆ।
ਆਲੇ ਲੱਗੇ। ਹਾਂ ਚਲੋ ਬੋਲੀਏ ਫਿਰ ਨੰਬਰ ਜੀ।
ਤੇ ਹਾਂ, ਨੰਬਰ ਸੰਦੀਪ
ਹਾਂਜੀ ਜ਼ਰੂਰ ਜੀ। ਇਹ ਨੰਬਰ ਆਪਣੇ 98553 92767 ਤੇ ਦੂਜਾ ਨੰਬਰ ਆਪਣਾ 76580 53927।
ਤੇ ਪਿੰਡ ਢੋਟੀਆਂ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਖਡੂਰ ਸਾਹਿਬ,
ਹਾਂਜੀ,
ਤੇ ਨਾਮ ਨੋਕ ਸਿੰਘ। ਠੀਕ ਹੈ ਜੀ, ਓਕੇ ਜੀ।
ਅਨੋਖ ਸਿੰਘ।
ਉਹ ਤਹਿਸੀਲ ਆਪਣੀ ਤਰਨ ਤਾਰਨ
ਚਲੋ ਕੋਈ ਨਹੀਂ, ਤਰਨਤਾਰਨ ਸਹੀ,
ਇਹ ਤਾਂ ਆਖਿਆ ਨਾ।
ਤਰਨਤਾਰਨ ਸਹੀ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ।
ਆਹੋ ਸੰਦੀਪ, ਤਰਨ ਤਾਰਨ, ਚੱਲ ਕੋਈ ਗੱਲ ਨਹੀਂ, ਕੋਈ ਗੱਲ ਠੀਕ ਆ।
ਹਾਂ ਕਿ ਨਹੀਂ ਜੀ? ਬਾਕੀ ਤੁਹਾਡੀ ਪਛਾਣ ਹੀ ਬਹੁਤ ਹੈ ਜੀ
ਤੇ ਬਾਕੀ ਕੀ ਨਾ ਵਾ, ਆਪਾਂ ਨੂੰ ਸੇਰੋਂ 5 ਕਿਲੋਮੀਟਰ ਆ, ਤੇ ਇੱਧਰ ਜਿਹੜਾ ਖਡੂਰ ਸਾਹਿਬ ਤੋਂ ਕੋਈ ਆਉਂਦਾ ਵਾ, ਇਹ ਆਪਾਂ ਨੂੰ ਟੋਟਾ ਵੀ 5 ਕਿਲੋਮੀਟਰ ਆ, ਨੌਸ਼ਹਿਰਾ ਵੀ ਤੇ ਤਰਨ ਤਾਰਨ ਵੀ 13 ਕਿਲੋਮੀਟਰ ਆ।
ਸੈਂਟਰ ਜੇਲ੍ਹ ਪੈ ਜਾਈਦਾ,
ਸੈਂਟਰ ਜੇ ਚਲੋ
ਸੈਂਟਰ ਦੇ।
ਸੈਂਟਰ ਜੇਲ੍ਹ।
ਭੈਣ ਭਰਾ ਦੂਰੋਂ ਨੇੜੇ ਆਉਂਦਾ ਦੱਸਣਾ।
ਹਾਂ ਦੱਸਣਾ ਕਿ ਬਣਦਾ
ਤੇ ਜਿਹੜਾ ਆਪਣਾ ਕੀ ਨਾਮ ਆ ਨੌਸ਼ਹਿਰਾ ਵਾ, ਇਹ ਵੀ 5 ਕਿਲੋਮੀਟਰ ਆ। ਕੋਈ ਦੂਰੋਂ ਨੇੜੋਂ ਭੈਣ ਭਰਾ ਕੋਈ ਆਉਂਦਾ ਵਾ ਤੇ ਦੱਸਿਆ ਹੋਵੇ ਤੇ ਚਲੋ ਅਗਲਾ
ਬਸ ਬਸ
ਦੱਸ
ਫੇ ਆ ਗੱਲ।
ਬਸ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ।